ਇਹ ਇੱਕ ਡੰਪ ਜਿਹੜਾ 2021 ਤੋਂ ਸ਼ੁਰੂ ਹੋਇਆ ਸੀ ਪਰ ਇਸ ਨੂੰ ਉਠਾਉਣ ਵਾਸਤੇ ਅਸੀਂ ਵਕਫ ਵਕ ਸਮਿਆਂ ਤੇ ਮਿਊਸਪਲ ਕਾਰਪੋਰੇਸ਼ਨ ਅਮਰਸਰ ਤੇ ਇੰਪਰੂਵਮੈਂਟ ਟਾਸ ਨੂੰ ਮਿਲਦੇ ਰਹਿ ਰੋਜ਼ ਮਜਾਰੇ ਕੀਤੇ ਪਰੰਤੂ ਇਹਦਾ ਕੋਈ ਹੱਲ ਨਹੀਂ ਹੋਇਆ ਇਹ ਸਾਡਾ ਜਿਹੜਾ ਡੰਪਰ ਦਾ ਮਸਲਾ ਸੀ ਇਹਦੇ ਵਾਸਤੇ ਮੈਨੂੰ ਸਾਡੀ ਜਿਹੜੀ ਜੁਆਇੰਟ ਫੋਰਮ ਇਹਨਾਂ ਨੇ ਆਪਣਾ ਕਾਨੂੰਨੀ ਸਲਾਹਕਾਰ ਥਾਪਿਆ ਇੱਕ ਤੇ ਇਹ ਡੰਪ ਜਿਸ ਸਮੇਂ ਵੀ ਬਰਸਾਤ ਹੁੰਦੀ ਆ ਉਹ ਬਹੁਤ ਜ਼ਿਆਦਾ ਇਹਦੇ ਵਿੱਚੋਂ ਫੌਂਟ ਸਮੈਲ ਆਉਂਦੀ ਆ ਔਰ ਆਲੇ ਦੁਆਲੇ ਜਿਹੜੇ ਆ ਰੈਜ਼ੀਡੈਂਟ ਉਹਨਾਂ ਦਾ ਜੀਣਾ ਵੀ ਜਿਹੜਾ ਮੁਸ਼ਕਲ ਹੋ ਜਾਂਦਾ ਜੇ ਕੋਈ ਨਹੀਂ ਕਾਰਵਾਈ ਹੋਏਗੀ ਤੇ ਮਹਿਕਮੇ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਨ ਦੀ ਅਸੀਂ ਜਿਹੜੀ ਆ ਉਹ ਅਦਾਲਤ ਤੇ ਅੱਗੋਂ ਅਪੀਲ ਕਰਾਂਗੇ ਉਹ ਸਮੇਂ ਦੇ ਐਮਐਲਏ ਨੌਰਥ ਨੇ ਇਹ ਮੁੱਦਾ ਉਠਾਇਆ ਪਰੰਤੂ ਉਹਨਾਂ ਦੇ ਮੁੱਦਾ ਉਠਾਉਣ ਦੇ باوجود ਵੀ ਇਸ ਦੇ ਉੱਤੇ ਕੋਈ ਅਸਰ ਨਹੀਂ ਹੋਇਆ ਇਸੇ ਤਰ੍ਹਾਂ ਦੀ ਜਿਹੜੀ ਗੰਦਗੀ ਹੋਰ ਬਲਾਕਾਂ 'ਚ ਵੀ ਹੈਗੀ ਆ ਉਹ ਵੀ ਜਿਹੜੀ ਆ ਉਹ ਅਸੀਂ ਠਕਾਉਣ ਵਾਸਤੇ ਆਪਣੇ ਵੱਲੋਂ ਜਿਹੜੀ ਆ ਪੂਰੀ ਜੋਰ ਲਾਵਾਂਗੇ ਤੇ ਕਾਰਵਾਈ ਕਰਾਂਗੇ ਮੈਂ ਜਗਜੀਤ ਸਿੰਘ ਸੁੱਚੂ ਪ੍ਰਧਾਨ ਰੰਜੀਤ ਐਵੇਨਿਊ ਜੁਆਇੰਟ ਫਾਰਮ ਆਫ ਵੈਲਫੇਅਰ ਐਸੋਸੀਏਸ਼ਨ ਜਿਹਦੇ ਵਿੱਚ A B C D E ਸਾਰੇ ਬਲਾਕ ਸੈਕਟਰ 3 ਸੈਕਟਰ 4 ਇਹ ਸਾਰੇ ਬਲਾਕ ਜਿਹੜੇ ਆ ਇਹਦੇ ਵਿੱਚ ਆਉਂਦੇ ਆ ਔਰ ਮੈਂ ਅੱਜ ਤੁਹਾਨੂੰ ਦੱਸਣਾ ਚਾਹਣਾ ਹੈ ਕਿ ਇੱਕ ਡੰਪ ਜਿਹੜਾ 2021 ਤੋਂ ਸ਼ੁਰੂ ਹੋਇਆ ਸੀ ਉਹ ਬਿਲਕੁਲ ਅਮਰਤ ਅਨੰਦ پارک ਦੇ ਨਾਲ ਇਹ ਬਲਾਕ ਦੀ ਵਿਸਿਨਿਟੀ ਦੇ ਵਿੱਚ ਔਰ ਜਿਹਦੇ ਨਾਲ ਹੀ ਆਈਟੀਆਈ ਕਾਲਜ ਤੇ ਜਿਹੜੀਆਂ ਵਿਦਿਅਕ ਸੰਸਥਾਵਾਂ ਤੇ ਧਾਰਮਿਕ ਸੰਸਥਾਵਾਂ ਉਹਦੇ ਨਾਲ ਹੀ ਨੇ ਔਰ ਇਸ ਨੂੰ ਉਠਾਉਣ ਵਾਸਤੇ ਅਸੀਂ ਵਕਫ ਵਕ ਸਮਿਆਂ ਤੇ ਮਿਊਸਪਲ ਕਾਰਪੋਰੇਸ਼ਨ ਅਮਰਸਰ ਤੇ ਇੰਪਰੂਵਮੈਂਟ ਟਾਸ ਨੂੰ ਮਿਲਦੇ ਰਹਾ ਰੋਜ਼ ਮਜਾਰੇ ਕੀਤੇ ਪਰੰਤੂ ਇਹਦਾ ਕੋਈ ਹੱਲ ਨਹੀਂ ਹੋਇਆ ਉਸ ਤੋਂ ਬਾਅਦ ਇਹਦੀ ਵਿਧਾਨ ਸਭਾ ਦੇ ਵਿੱਚ ਵੀ ਉਸ ਸਮੇਂ ਦੇ ਐਮ ਐਲ ਏ ਨਾਰਥ ਨੇ ਇਹ ਮੁੱਦਾ ਉਠਾਇਆ ਪਰੰਤੂ ਉਹਨਾਂ ਦੇ ਮੁੱਦਾ ਉਠਾਉਣ ਦੇ ਬਾਵਜੂਦ ਵੀ ਇਹਦੇ ਉੱਤੇ ਕੋਈ ਅਸਰ ਨਹੀਂ ਹੋਇਆ ਅਖੀਰ ਤੇ ਅਖੀਰ ਤੇ ਅਸੀਂ ਰਣਜੀਤ ਐਵਨੂ ਜੁਆਇੰਟ ਫਾਰਮ ਆਫ ਵੈਲਫੇਅਰ ਐਸੋਸੀਏਸ਼ਨ ਦੇ ਵਿੱਚ ਇਹ ਫੈਸਲਾ ਕੀਤਾ ਕਿ ਇਹ ਜਿਹੜਾ ਕੇਸ ਹੈ ਆਪਾਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਲੈ ਕੇ ਜਾਇਆ ਜਾਵੇ ਔਰ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਕੇਸ ਦੇ ਵਿੱਚ ਪਟੀਸ਼ਨਰ ਬਣਾਉਣ ਵਾਸਤੇ ਸਾਡੇ ਨਾਲ ਬੈਠੇ ਨੇ ਸ਼ਰਨਜੀਤ ਸਿੰਘ ਪੱਡਾ ਇਹ ਐਡਵੋਕੇਟ ਨੇ ਔਰ ਇਹਨਾਂ ਨੂੰ ਅਧਿਕਾਰਤ ਕੀਤਾ ਗਿਆ ਸੋ 6 9 25 ਦੀ ਮੀਟਿੰਗ ਤੋਂ ਬਾਅਦ ਅਸੀਂ ਇੱਕ ਪਟੀਸ਼ਨ ਜਿਹੜਾ ਸਮੀਰ ਸੋਢੀ ਐਡਵੋਕੇਟ ਸਮੀਰ ਸੋਢੀ ਨੇ ਦਿੱਲੀ ਦੇ ਵਿੱਚ ਉਹਨਾਂ ਦੇ ਥਰੂ ਆਪਾਂ ਇੱਕ ਪਟੀਸ਼ਨ ਤਿਆਰ ਕੀਤੀ ਜਿਹੜੀ ਕਿ ਅਸੀਂ 22 10 25 ਨੂੰ ਜਿਹੜੀ ਆ ਉਹ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਿੱਲੀ ਦੇ ਵਿੱਚ ਫਾਈਲ ਕਰ ਦਿੱਤੀ ਗਈ ਔਰ ਉਹਦੀ ਜਿਹੜੀ ਆ 7 11 25 9 ਦੀ ਹੀアリング ਹੋਈ ਜਿਹਦੇ ਵਿੱਚ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਇਹਦਾ ਬੜਾ ਸਖਤ ਨੋਟਿਸ ਲਿਆ ਔਰ ਉਹਨਾਂ ਨੇ ਜਿਹੜੀ ਮਿਊਂਸਪਲ ਕਾਰਪੋਰੇਸ਼ਨ ਆ ਉਹਨਾਂ ਨੂੰ ਕਿਹਾ ਕਿ ਇਮੀਡੀਏਟਲੀ ਇਹ ਇਲੈਗਲ ਡੰਪਿੰਗ ਸਟਾਪ ਕੀਤੀ ਜਾਵੇ ਤੇ ਇਹਨੂੰ ਇੱਥੇ ਰਿਮੂਵ ਕੀਤਾ ਜਾਵੇ ਨਾਲ ਹੀ ਉਹਨਾਂ ਨੇ ਪੋਲੂਸ਼ਨ ਕੰਟਰੋਲ ਬੋਰਡ ਨੂੰ ਇਹ ਹਦਾਇਤਾਂ ਦਿੱਤੀਆਂ ਕਿ ਉਹ ਗਰਾਊਂਡ ਲੈਵਲ ਤੇ ਜਾ ਕੇ ਪਤਾ ਕਰਨ ਕਿ ਇਹਦੇ ਵਿੱਚ ਕਸੂਰ ਕਿਦਾ ਔਰ ਉਹਨਾਂ ਦੇ ਵਿਰੁੱਧ ਵੀ ਇਜ ਉਹਨਾਂ ਦੇ ਵਿਰੁੱਧ ਵੀ ਐਕਸ਼ਨ ਲਿਆ ਜਾਵੇ ਸੋ ਇਹ ਜਿਹੜਾ ਡੰਪ ਆ ਉਹ ਡੰਪ ਦੇ ਨਾਲ ਕੀ ਨੁਕਸਾਨ ਨੇ ਇੱਕ ਤੇ ਇਹ ਡੰਪ ਜਿਸਮੇ ਵੀ ਬਰਸਾਤ ਹੁੰਦੀ ਆ ਉਹ ਬਹੁਤ ਜ਼ਿਆਦਾ ਇਹਦੇ ਵਿੱਚੋਂ ਫੌਲ ਸਮੈਲ ਆਉਂਦੀ ਆ ਔਰ ਆਲੇ ਦੁਆਲੇ ਜਿਹੜੇ ਆ ਰੈਜ਼ੀਡੈਂਟਸ ਉਹਨਾਂ ਦਾ ਜੀਣਾ ਵੀ ਜਿਹੜਾ ਮੁਸ਼ਕਲ ਹੋ ਜਾਂਦਾ ਬੱਚੇ ਜਿਹੜੇ ਸਕੂਲਾਂ ਕਾਲਜਾਂ ਵਿੱਚ ਪੜ੍ਹਦੇ ਸੱਤ-ਸੱਤ ਘੰਟੇ ਉੱਥੇ ਬੈਠਦੇ ਆ ਉਹਨਾਂ ਨੂੰ ਉਹ ਉਹਨਾਂ ਵਾਸਤੇ ਵੀ ਜਿਹੜਾ ਹੈਗਾ ਪੜਾਈ ਕਰਨੀ ਬੜੀ ਮੁਸ਼ਕਲ ਹੋ ਜਾਂਦੀ ਆ ਜਿਹੜੀ ਸੰਗਤ ਆਉਂਦੀ ਆ ਗੁਰਦੁਆਰਿਆਂ ਦੇ ਵਿੱਚ ਜਾਂ ਡਿਸਟ੍ਰਿਕਟ ਸ਼ੋਪਿੰਗ ਸੈਂਟਰ ਵੀ ਨਾਲ ਆ ਉਥੇ ਟੂਰਿਸਟ ਵੀ ਆਉਂਦੇ ਆ ਲੋਕ ਖਰੀਦਦਫਰੋਸ ਵੀ ਕਰਦੇ ਆ ਔਰ ਉਹਨਾਂ ਵਾਸਤੇ ਵੀ ਇਹ ਜਿਹੜੀ ਫੌਲ ਸਮੈਲ ਆ ਉਹਨਾਂ ਵਾਸਤੇ ਵੀ ਬੜੀ ਮੁਸ਼ਕਲ ਕ੍ਰੀਏਟ ਕਰਦੀ ਆ ਤੇ ਨਾਲ ਹੀ ਇਹ ਉਥੇ ਜਿਹੜਾ ਜਾਰਨ ਹੁੰਦਾ ਉਹਨੂੰ ਬਰਨ ਨਹੀਂ ਕਰਦੇ ਆ ਉਹਨਾਂ ਦੀ ਬਰਨਿੰਗ ਦੇ ਨਾਲ ਜਿਹੜੀਆਂ ਇਨਟੌਕਸਿਕੈਂਟ ਜਿਹੜੀਆਂ ਗੈਸਾਂ ਨੇ ਉਹ ਸਾਡੇ 에ਅਰ ਨੂੰ ਪੋਲਿਊਟ ਕਰਦੀਆਂ ਨੇ ਔਰ ਇਹ ਦੇ ਨਾਲ ਕੀ ਹੁੰਦਾ ਹੈ ਕਿ ਕਈ ਵਾਰੀ ਜਿਹੜੀਆਂ ਸੜਕਾਂ ਜਿਹੜੀਆਂ ਉਹਨਾਂ ਤੇ ਡੈਂਸ ਸਮੋਗ ਜਿਹੜਾ ਉਹ ਸਾਡੀ ਟ੍ਰੈਫਿਕ ਵਿੱਚ ਵੀ ਵਿਘਨ ਪਾਉਂਦਾ ਔਰ ਐਕਸੀਡੈਂਟਾਂ ਦਾ ਵੀ ਇਹ ਕਰਬੰਦਾ ਔਰ ਇਹਦੇ ਨਾਲ ਜਿਹੜੇ ਅਫੈਕਟਡ ਏਰੀਆ ਉਹ ਅਮਰ ਕਨੰਦ ਪਾਰ ਕਿੱਥੇ ਕਈ ਬਜ਼ੁਰਗ ਤੇ ਬੱਚੇ ਸੈਰ ਕਰਦੇ ਨੇ ਉਹਨਾਂ ਦੀ ਸਿਹਤ ਉਹਨਾਂ ਨੂੰ ਫੇਫੜਿਆਂ ਦੀ ਸਾਰੀਆਂ ਬਿਮਾਰੀਆਂ ਲੱਗਣ ਦਾ ਵੀ ਖਦ사 ਰਹਿੰਦਾ ਹੈ ਇੱਥੇ ਚੂਹੇ ਮੱਛਰ ਤੇ ਮੱਖੀਆਂ ਜਿਹੜੀਆਂ ਪੈਦਾ ਹੁੰਦੀਆਂ ਨੇ ਜਿਹਦੇ ਨਾਲ ਸਾਰੀਆਂ ਬਿਮਾਰੀਆਂ ਕੈਂਸਰ ਤੇ ਸਕਿਨ ਜਿਹੜੀਆਂ ਡਿਸੀਜ਼ ਜਿਹੜੀਆਂ ਉਹ ਵੀ ਜਿਹੜੀਆਂ ਉਹ ਅਫਰ ਕਰਦੀਆਂ ਨੇ ਸੋ ਸਾਡੀ ਇਹ ਪੀਲਿਆ ਔਰ ਬੇਨਤੀ ਆ ਅਧਿਕਾਰੀ ਅੱਗੇ ਗਵਰਨਮੈਂਟ ਅੱਗੇ ਕਿ ਜੋ ਵੀ ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਆ ਨੈਸ਼ਨਲ ਗ੍ਰੀਨ ਪਰਬਿੰਨਰ ਵੱਲੋਂ ਉਹਨਾਂ ਦੀ ਪਲੀਜ਼ ਇਨ ਬਿਨ ਪਾਲਣਾ ਕਰੋ ਔਰ ਇਹ ਜਿਹੜੀ ਇਲੈਗਲ ਡੰਪਿੰਗ ਆ ਇਸ ਨੂੰ ਇੱਥੋਂ ਬੰਦ ਕੀਤਾ ਜਾਵੇ ਔਰ ਇਸ ਨੂੰ ਬਿਲਕੁਲ ਸਾਫ ਸੁਥਰਾ ਕਰਕੇ ਤੇ ਇੱਥੇ ਫੁੱਲ ਬੁਟੇ ਲਗਾਏ ਜਾਣ ਸੋ ਮੇਰੀ ਇਹੀ ਅਪੀਲ ਆ ਤੇ ਮੇਰੀ ਬੇਨਤੀ ਸਰਦਾਰ ਜੀ ਇਹ ਜਨਪ ਬੰਦਾ ਕਾਰਨ ਕੀ ਹੈਗਾ ਲੱਗਦਾ ਕਿ ਕੋਈ ਡਿਪੈਂਸੀ ਗੱਲ ਹੈਗਾ ਕਿ ਕਿ ਡੈਪੋਜ਼ਿਟ ਪਿਆਰ ਕੀਤਾ ਜਾਦਾ ਕਿਉਂਕਿ ਤੁਸੀਂ ਕਰੋੜਾ ਰੁਪਏ ਖਰਚ ਕੇ ਪ੍ਰਾਪਰਟੀ ਬਣਾਈ ਆ ਲੱਗਦਾ ਕਿ ਮਜਬੂਰ ਹੋ ਗਏ ਤੁਸੀਂ ਪ੍ਰਾਪਰਟੀ ਵੇਚਣ ਦੇ ਕੋਠੀਆਂ ਵੇਚਣ ਦੇ ਆਪਣੀ ਇਹ ਬਿਲਕੁਲ ਤੁਹਾਡੀ ਗੱਲ ਸਹੀ ਆ ਕਿ ਸਾਡੇ ਬੜੀਆਂ ਕੋਠੀਆਂ ਵੇਚ ਵੀ ਗਈਆਂ ਨੇ ਲੋਕ ਕੋਠੀਆਂ ਵੇਚਣ ਦੇ ਮਜਬੂਰ ਹੋ ਗਏ ਆ ਇੱਥੇ ਇਲੀਗਲ ਡੰਪਿੰਗ ਬਿਲਕੁਲ ਲੀਗਲ ਹੈ ਹੀ ਨਹੀਂ ਇਹ ਕੇਵਲ ਵਾਹਨ ਨੂੰ ਖੜੀਆਂ ਕਰਨ ਵਾਸਤੇ ਮਿਊਸਪਲ ਕਾਰਪੋਰੇਸ਼ਨ ਹੈ ਜਿਹੜੀ ਅਵਰਕਾ ਕੰਪਨੀਆਂ ਉਹਨੂੰ ਜਗ੍ਹਾ ਦਿੱਤੀ ਸੀ ਪਰੰਤੂ ਉਹ ਜਿਹੜੀਆਂ ਵਾਹਨ ਉੱਥੇ ਹੁਣ ਉਹ ਵਾਹਨ ਜਿਹੜੀਆਂ ਖਰਾਬ ਹੋ ਚੁੱਕੀਆਂ ਉਹ ਵੀ ਮਰਤੀ ਉੱਥੇ ਖੜੀਆਂ ਨੇ ਤੇ ਪਲੱਸ ਡੰਪ ਦੀ ਵੀ ਉੱਥੇ ਜਿਹੜੀ ਹੈਗੀ ਆ ਉਹ ਉਹ ਸੁੱਟੇ ਰਹਿੰਦੇ ਆ ਲੱਗਦਾ ਕਿ ਜਿਹੜਾ ਕੀ ਸੁਣਾਈ ਹੋਈ ਤੇ ਅਗਲਾ ਐਕਸ਼ਨ ਕੀ ਹੋਵੇ ਦੇਖੋ ਜੀ ਅਗਲਾ ਐਕਸ਼ਨ ਜਿਹੜਾ ਇਹ ਨੈਸ਼ਨਲ ਗ੍ਰੀਨ ਇੰਵਰਨਮੈਂਟ ਤੇ ਸਾਨੂੰ ਪੂਰਾ ਭਰੋਸਾ ਹੈ ਕਿ ਇਹਦੇ ਉੱਤੇ ਬਿਲਕੁਲ ਉਹ ਇਨ ਬਿਨ ਪਾਲਣਾ ਕਰਨਗੇ ਔਰ ਅਸੀਂ ਉਹਨਾਂ ਨੂੰ ਮਜਬੂਰ ਕਰਾਂਗੇ ਉਹਨਾਂ ਕੋਲ ਡੀਸੀ ਸਾਹਿਬ ਕੋਲ ਕਾਰਪੋਰੇਸ਼ਨ ਕੋਲ ਅਮਸਾ ਇੰਪਰੂਵਮੈਂਟ ਟਾਸਕ ਕੋਲ ਉਹਨਾਂ ਨੂੰ ਕਵਾਂਗੇ ਕਿ ਆ ਜੋ ਫੈਸਲਾ ਹੋਇਆ ਇਹਨਾਂ ਦੀ ਇਨਵਿਨ ਪਾਲਣਾ ਕੀਤੀ ਜਾਵੇ ਅਗਰ ਫਿਰ ਵੀ ਉਹਦਾ ਕੋਈ ਅਸਰ ਨਹੀਂ ਹੋਇਆ ਔਰ ਅਹੀ ਕੰਟੈਂਪਟ ਆਫ ਕੋਰਟ ਦੀ ਵੀ ਜਿਹੜੀ ਹੈ ਉਹ ਅਸੀਂ ਤਿਆਰੀ ਕਰ ਰਹੇ ਹਾਂ ਐਮਜੀਟੀ ਤੁਸੀਂ ਕਹੋਗੇ ਨਹੀਂ ਕਿ ਉਸ ਤੋਂ ਬਾਅਦ ਕੋਈ ਹਰਕਤ ਹੋਈ ਇੱਥੇ ਕੋਈ ਅਧਿਕਾਰੀ ਆਏ ਅਸੀਂ ਐਮਜੀਟੀ ਉੱਤੇ 6925 ਨੂੰ ਜਿਹੜੀ ਹੈਗੀ ਆ ਪਟੀਸ਼ਨ ਤਿਆਰ ਕਰਨੀ ਸ਼ੁਰੂ ਕੀਤੀ ਸੀ ਔਰ 221025 ਨੂੰ ਜਿਹੜਾ ਹੈਗਾ ਅਸੀਂ ਉਹ ਫਾਈਲ ਕਰਤੀ ਸੀ ਔਰ 22 10 25 ਤੋਂ ਬਾਅਦ ਅਸੀਂ ਦੇਖਿਆ ਵੀ ਉੱਥੇ ਕੁਝ ਇਹਨਾਂ ਨੇ ਜੜੀਆਂ ਹੈਗੀਆਂ ਉਹ ਡੰਪਿੰਗ ਰਿਮੂਵ ਕਰਨੀ ਸ਼ੁਰੂ ਕੀਤੀ ਸੀ ਪਰੰਤੂ ਉਹ ਇੰਨੀ ਜ਼ਿਆਦਾ ਤਦਾਰ ਦੇ ਵਿੱਚ ਉਹ ਗੱਡੀਆਂ ਖਾਲੀ ਖਾਲੀ ਭਰ ਕੇ ਨਹੀਂ ਸੀ ਲੱਗੇ ਜਾਂਦੇ ਇੰਨੀ ਪ੍ਰੋਗਰੈਸ ਹੋਈ ਲੇਕਿਨ ਕੁਝ ਪ੍ਰੋਗਰੈਸ ਜ਼ਰੂਰ ਹੋਈ ਹੈ ਕਿ ਉਹਨਾਂ ਦੀ ਕੋਈ ਟੀਮ ਨੇ ਵੀ ਆ ਕੇ ਵਿਜ਼ਿਟ ਕੀਤਾ ਕੁਝ ਦੇਖਿਆ ਕਿ ਇਹਦਾ ਨਾ ਕਿੰਨਾ ਨੁਕਸਾਨ ਹੋਇਆ ਉਹਨਾਂ ਦੀ ਟੀਮ ਜਿਹੜੀ ਆਪਣਾ ਇਹਨਾਂ ਦੀ ਜਿਹੜੀ ਲੋਕਲ ਹੈ ਉੱਥੇ ਮੇਅਰ ਸਾਹਿਬ ਵੀ ਉੱਥੋਂ ਹੋ ਕੇ ਆ ਵਰਦਾ ਕੰਪਨੀ ਦੇ ਜਿਹੜੇ ਮਾਲਕ ਸੀਗੇ ਉਹ ਵੀ ਉੱਥੋਂ ਹੋ ਕੇ ਆਏ ਸੀਗੇ ਇਵਨ ਇੰਪਰੂਵਮੈਂਟ ਅਫਸਰ ਅਧਿਕਾਰੀ ਵੀ ਗਏ ਸੀਗੇ ਸਰਕਾਰ ਨੂੰ ਕੀ ਲੱਗਦਾ ਕਿ 13 ਤਰੀਕ ਨੂੰ ਉੱਥੇ ਪ੍ਰੋਟੈਸਟ ਆ ਦੇਣਾ ਅਨਾਉਂਸ ਕੀਤਾ ਗਿਆ ਸੀ ਕਿ ਉਹ ਪ੍ਰੋਟੈਸਟ ਨੂੰ ਕਿਵੇਂ ਦੇਖਣ ਬਿਲਕੁਲ ਹੀ 13 ਤਰੀਕ ਦਾ ਜਿਹੜਾ ਪ੍ਰੋਟੈਸਟ ਆ ਉਹ ਬਿਲਕੁਲ ਜਾਇਜ਼ ਹੈ ਬੰਦਿਆਂ ਦਾ ਕਿਉਂਕਿ ਜਦੋਂ ਅਧਿਕਾਰੀਆਂ ਦੇ ਕੰਨ ਤੇ ਜੂ ਹੀ ਨਹੀਂ ਸਰਕਰੀ ਤੇ ਫਿਰ ਤੇ ਫਿਰ ਉਹਦੇ ਪਿੱਛੇ ਹੋਰ ਹੱਲ ਕੀ ਆ ਔਰ ਇਹ ਸਿਰਫ ਸਰਕਾਰ ਦੇ ਕੰਨ ਖੋਣ ਵਾਸਤੇ ਆ ਹੋਰ ਕੋਈ ਗੱਲ ਨਹੀਂ ਸਰਕਾਰ ਨਹੀਂ ਮੰਨਦੀ ਹਾਂ ਇਹ ਆਖਰੀ ਹਾਲੀ ਹੈ ਜੋ ਨਵੇਂ ਡੀਸੀ ਆਏ ਜੋ ਅੰਮ੍ਰਿਤਸਰ ਤੇ ਉਹਨਾਂ ਤੋਂ ਕੀ ਉਮੀਦਾਂ ਹੈਗੀਆਂ ਕਿ ਲੱਗਦਾ ਹੈ ਕਿ ਤੁਹਾਡੀ ਆਵਾਜ਼ ਸੁਣਨ ਕੇ ਉਹ ਇੱਥੇ ਕੋਈ ਕਾਰਵਾਈ ਹੋਏ। ਵੇਖੋ ਜੀ ਜਿਹੜੇ ਨਵੇਂ ਡੀਸੀ ਆਏ ਆ ਇਹਨਾਂ ਬਾਰੇ ਮੈਂ ਸੁਣਿਆ ਕਿ ਬਹੁਤ ਹੀ ਸੁਲਝੇ ਹੋਏ ਅਫਸਰ ਨੇ ਔਰ ਬਹੁਤ ਤਗੜੇ ਐਡਮਿਨਿਸਟਰੇਟਰ ਨੇ ਔਰ ਸਾਨੂੰ ਪੂਰੀ ਆਸ ਆ ਕਿ ਇਹ ਸਾਨੂੰ ਇਨਸਾਫ ਦਿਵਾਉਣਗੇ ਔਰ ਨੈਸ਼ਨਲ ਗ੍ਰੀਨ ਇੰਟਰਵਿਊਨਲ ਦੀ ਜਿਹੜੀ ਆ ਉਹ ਫੈਸਲੇ ਦੀ ਵੀ ਪੂਰੀ ਇਨ ਬਿਨ ਪਾਲਣਾ ਕਰਨਗੇ। ਔਰ ਇਹਦੀ ਅਗਲੀ ਤਾਰੀਖ ਜਿਹੜੀ ਆ ਉਹ ਵੀ ਹੈਗੀ ਆ 6 ਫਰਵਰੀ 6 ਫਰਵਰੀ ਇਹਦੀ ਅਗਲੀ ਤਰੀਕ ਆ ਔਰ ਇਹਨਾਂ ਨੂੰ ਡਾਇਰੈਕਸ਼ਨ ਦਿੱਤੀ ਹੋਈ ਆ ਕਿ 6 ਫਰਵਰੀ ਤੋਂ ਪਹਿਲਾਂ ਇਹ ਆਪਣਾ ਇੱਕ ਐਫੀਡੇਵਿਟ ਉੱਥੇ ਦਾਇਰ ਕਰਨ ਕਿ ਇਹਨਾਂ ਨੇ ਉੱਥੇ ਕੀ ਪ੍ਰੋਗਰੈਸ ਕੀਤੀ ਆ ਜੀ ਅਲਮਾਨੀਓ ਕਦਾਲਾਤ ਦਾ ਦਰਵਾਜ਼ਾ ਖੁੱਟਿਆ ਕਿੰਨੀ ਕੁ ਆਸ ਉਮੀਦ ਹੈ ਅਦਾਲਤ ਤੋਂ ਐਨਜੀਟੀ ਤੋਂ ਕਿ ਤੁਹਾਨੂੰ ਇਨਸਾਫ ਜਿਹੜਾ ਹੋਵੇ ਦੇਖੋ ਸਾਡੇ ਵਾਸਤੇ ਰਸਾ ਹੀ ਇੱਕੋ ਰਹਿ ਗਿਆ ਸੀ ਸਾਨੂੰ ਦੇ ਤਾਂ ਪੂਰੀ ਆਸ ਆ ਵੀ ਇਹ ਹੁਣ ਸਾਨੂੰ ਪੂਰੀ ਆਸ ਆ ਵੀ ਇਹ ਜਿਹੜਾ ਇਲੀਗਲ ਡੰਪ ਇਥੋਂ ਰਿਮੂਵ ਹੋਏਗਾ ਮੈਂ ਸ਼ਰਨਦੀਪ ਸਿੰਘ ਪੱਡਾ ਸਰਕਾਰੀ ਵਕੀਲ ਰਟਾਇਰ ਹੋਇਆ ਅੱਜ ਕੱਲ ਮੈਂ ਪ੍ਰਾਈਵੇਟ ਪ੍ਰੈਕਟਿਸ ਜਿਹੜੀ ਅਮਰਸਰ ਦੇ ਸਟੇਟ ਕੋਰਟ ਚ ਕਰਦਾ ਮੇਰੀ ਜਿਹੜੀ ਆ ਉਹ ਈ ਬਲਾਕ ਰঞ্জੀਤਵੰਦ ਅਮਰਸਰ ਸਾਡੇ ਈ ਬਲਾਕ ਡੀ ਬਲਾਕ ਸੀ ਬਲਾਕ ਈ ਬਲਾਕ ਏ ਬਲਾਕ ਤੇ ਜਿਹੜੇ ਸੈਕਟਰ 4 ਤੇ ਸੈਕਟਰ 3 ਰঞ্জੀਤਵੰਦ ਦੇ ਸਾਡੇ ਨਿਵਾਸੀ ਆ ਅਸੀਂ ਇੱਕ ਜੁਆਇੰਟ ਫੋਰਮ ਜਿਹੜੀ ਆ ਉਹ ਬਣਾਈ ਆਪਣੇ ਜਿਹੜੇ ਸਾਂਝੇ ਕੰਮਾਂ ਵਾਸਤੇ ਇਹ ਸਾਡਾ ਜਿਹੜਾ ਦੰਪ ਦਾ ਮਸਲਾ ਸੀ ਇਹਦੇ ਵਾਸਤੇ ਮੈਨੂੰ ਸਾਡੀ ਜਿਹੜੀ ਜੁਆਇੰਟ ਫੋਰਮ ਇਹਨਾਂ ਨੇ ਆਪਣਾ ਕਾਨੂੰਨੀ ਸਲਾਹਕਾਰ ਠਾਪਿਆ ਤੇ ਮੈਂ ਆਪਣੇ ਜਿਹੜੇ ਐਡਵੋਕੇਟ ਨੇ ਸੋਢੀ ਸਾਹਿਬ ਗ੍ਰੀਨ ਟਰਮੀਨਲ ਤੋਂ ਜਾਂਦੇ ਸੀ ਉਹਨਾਂ ਨਾਲ ਸਲਾਹ ਕੀਤੀ ਇਹ ਸਾਰੇ ਮੇਰੇ ਨਾਲ ਪ੍ਰਧਾਨ ਜੀ ਬੈਠੇ ਨੇ ਬਾਕੀ ਅਹੁਦੇਦਾਰ ਬੈਠੇ ਨੇ ਮੈਂ ਸਾਰਿਆਂ ਦਾ ਨਾਮ ਲਵਾਂ ਤੇ ਵਿੱਚੋਂ ਕੋਈ ਨਾਮ ਰਹਿ ਜਾਏਗਾ ਉਹਨਾਂ ਨਾਲ ਸਲਾਹ ਕਰਨ ਤੋਂ ਬਾਅਦ ਜਿਹੜਾ ਉਹਨਾਂ ਦੇ ਮੁਤਾਬਕ ਅਸੀਂ ਉਹਨਾਂ ਨੂੰ ਸਾਰੇ ਜਿਹੜੇ ਆ ਉਹ ਕਾਗਜ਼ ਦਸਤਰਾ ਤੋਂ ਜਿਹੜੀਆਂ ਸਾਡੀਆਂ ਐਫਰਟਸ ਸੀਗੀਆਂ ਉਹ ਇਕੱਠੇ ਕਰਕੇ ਦਿੱਤੇ ਤੇ ਉਹਨਾਂ ਨੇ ਵੀ ਕਿਹਾ ਕਿ ਇਹ ਬਿਲਕੁਲ ਇਲੈਗਲ ਕੰਮ ਆ ਜਿਹੜਾ ਕਿ ਸਾਨੂੰ ਇਲੈਗਲ ਲੱਗਦਾ ਸੀ ਤੇ ਉਹਨਾਂ ਨੇ ਸਾਡੇ ਵਿਹਾਰ ਤੇ ਜਿਹੜੀ ਆ ਉਹ ਮੇਰੇ ਰਾਈ ਉੱਤੇ ਪਟੀਸ਼ਨ ਦਾਇਰ ਕੀਤੀ ਜਿਹਦੀ ਹੁਣ ਅਗਲੀ ਤਰੀਕ 6 ਦੋ ਪਈ ਆ ਤੇ ਮੇਰੇ ਤੋਂ ਪਹਿਲਾਂ ਸਾਡੇ ਪ੍ਰਧਾਨ ਸੁਚੂ ਸਾਹਿਬ ਨੇ ਦੱਸ ਦਿੱਤਾ ਕਿ ਗ੍ਰੀਨ ਤਦਬੀਨੋਂ ਜਿਹੜਾ ਉਹ ਕੀ ਮਾਨਯੋਗ ਅਦਾਲਤ ਨੇ ਆਰਡਰ ਕੀਤੇ ਆ ਉਹਦੇ ਮੁਤਾਬਕ ਜੇ ਕੋਈ ਨਹੀਂ ਕਾਰਵਾਈ ਹੋਏਗੀ ਤੇ ਮਹਿਕਮੇ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਨ ਦੀ ਅਸੀਂ ਜਿਹੜੀ ਆ ਉਹ ਅਦਾਲਤ ਤੇ ਅੱਗੋਂ ਅਪੀਲ ਕਰਾਂਗੇ ਵੈਸੇ ਮੈਨੂੰ ਉਮੀਦ ਆ ਜਿਸ ਤਰ੍ਹਾਂ ਦਾ ਇਹ ਇਲਲੀਗਲ ਕੰਮ ਹੈਗਾ ਇਹ ਅਧਿਕਾਰੀ ਆਪਣੇ ਆਪ ਹੀ ਕਰਨਾ ਬੰਦ ਕਰ ਦੇਣਗੇ ਤੇ ਸਾਨੂੰ ਜਿਹੜਾ ਇਲਾਕਾ ਨਿਵਾਸੀ ਆ ਸਾਨੂੰ ਇਹਦੇ ਤੋਂ ਰਾਤ ਮਿਲੇਗੀ ਤੇ ਦੰਪੂ ਤੇ ਲਾਵਾ ਕੋਈ ਸਾਡੇ ਇਸੇ ਤਰ੍ਹਾਂ ਦੀ ਜਿਹੜੀ ਗੰਦਗੀ ਹੋਰ ਬਲਾਕਾਂ ਚ ਵੀ ਹੈਗੀ ਆ ਉਹ ਵੀ ਜਿਹੜੀ ਆ ਉਹ ਅਸੀਂ ਠਿਕਾਉਣ ਵਾਸਤੇ ਆਪਣੇ ਵੱਲੋਂ ਜਿਹੜੀ ਆ ਪੂਰੀ ਜੋਰ ਲਾਵਾਂਗੇ ਤੇ ਕਾਰਵਾਈ ਕਰਾਂਗੇ ਜੇ ਨਾ ਕੋਈ ਸਾਡਾ ਕੰਮ ਹੋਇਆ ਇਸੇ ਤਰ੍ਹਾਂ ਅਸੀਂ ਕਾਨੂੰਨ ਦਾ ਸਹਾਰਾ ਲਵਾਂਗੇ ਮੈਂ ਇੱਥੇ ਵੀ ਦੱਸਣਾ ਚਾਹੁੰਨਾ ਕਿ ਪਹਿਲਾਂ ਸਾਡੇ ਈ ਬਲਾਕ ਤੇ ਕਮਿਊਨਿਟੀ ਸੈਂਟਰ ਦਾ ਫਲਾਟ ਸੀ ਜਿਹੜਾ ਕਿ ਉਹ ਪਹਿਲੀ ਸਰਕਾਰ ਵੇਲੇ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਆ ਤੇ ਇਹਨਾਂ ਨੇ ਜਿਹੜਾ ਉਹਦੀ ਕਰ ਦਿੱਤੀ ਸੀ ਮਨਜ਼ੂਰੀ ਤੇ ਸਾਨੂੰ ਪਤਾ ਲੱਗਣ ਤੇ ਅਸੀਂ ਸਾਰੇ ਇਲਾਕਾ ਨਾਸੀਆਂ ਨੇ ਇਕੱਠੇ ਹੋ ਕੇ ਉਦੋਂ ਵੀ ਮੇਰੇ ਰਾਈ ਜਿਹੜੀ ਆ ਮਾਨਯੋਗ ਹਾਈ ਕੋਰਟ ਪੰਜਾਬ ਐਂਡ ਹਰਿਆਣਾ ਚ ਇੱਕ ਪਟੀਸ਼ਨ ਦਾਇਰ ਕੀਤੀ ਸੀ ਤੇ ਅਸੀਂ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਨੂੰ ਜਗਾ ਲਾਟ ਹੋਈ ਸੀ ਸਾਡੀ ਕਮਿਊਨਿਟੀ ਸੰਬੰਧੀ ਉਹਦੇ ਤੇ ਅਸੀਂ ਸਟੇ ਲਿਆ ਸੀ ਤੇ ਫਿਰ ਉਹ ਲਾਟ ਮਿਲ ਜਿਹੜੀ ਆ ਕੈਨਸਲ ਹੋਈ ਸੀ ਜਿਹਦਾ ਕਿ ਐਸ ਵਾਲੇ ਉੱਤੇ ਕੋਈ ਨਤੀਜਾ ਸੈਂਟਰ ਬਣਿਆ ਤੇ ਅੱਗੋਂ ਜਿਹੜਾ ਉਹ ਚਾਲੂ ਹਾਲਤ ਚ